ਤੁਰ ਕੇ ਆਓ, ਮੈਂ ਤੁਹਾਡੀ ਵੀਡੀਓ ਬਣਾਉਣਾ ਤੇ ਦੋਨੇ ਆ ਜਿਵੇਂ ਸਗੇ ਭਰਾ ਲੱਗਦੇ ਨੇ। ਉਹ ਵੀ ਰਸ਼ੀਅਨ ਟੈਂਕ ਹੁਣ ਬੈਠਣ ਲੱਗੇ ਨੇ। ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਵੀ ਰਸ਼ੀਅਨ ਟੈਂਕ ਜੀ ਬੈਠ, ਉਹ ਤੁਹਾਡੀ ਰਸ਼ੀਅਨ ਟੈਂਕ ਜੀ ਬੈਠੋ। ਬਹਿ ਜਾ, ਬਹਿ ਜਾ, ਬਹਿ ਜਾ ਰਸ਼ੀਅਨ ਟੈਂਕ। ਓਏ ਖੜਾ ਨਾ ਹੋ, ਸੱਟ ਵੱਜੂਗੀ, ਸੱਟ ਵੱਜੂਗੀ, ਬਹਿ ਜਾ। ਸਭ ਦੱਬ ਲਾ, ਸਭ ਹੇਠਾਂ ਦੱਬ ਲਾ। ਇਹਨੂੰ ਬਿਠਾ, ਚੱਲ ਚੜ੍ਹ ਕੇ ਦਿਖਾ, ਮੰਨ ਜੂ ਤੈਨੂੰ ਰਸ਼ੀਅਨ ਟੈਂਕ। ਬਹਿ ਕੇ ਦਿਖਾ, ਬਹਿ ਕੇ ਚੜ੍ਹ ਕੇ ਦਿਖਾ ਉੱਤੇ, ਐ ਜੇ ਹਿੰਮਤ ਆ ਫੇਰ ਮੰਨੂ ਤੈਨੂੰ, ਚੜ੍ਹ ਉੱਤੇ। ਨਹੀਂ ਸਾਹਿਬ ਨੂੰ ਚੰਗਾ, ਚੰਗਾ, ਤੂੰ ਥੱਲੇ ਦੱਸ ਛੱਡ ਦੇ ਸਾਹਿਬ, ਤੂੰ ਬਹਿ ਕੇ ਦਿਖਾਈਂ ਇਹਨੂੰ। ਕਰ ਦੱਬ ਲਾ, ਤੂੰ ਨੱਪ ਲਾ। ਚੱਲ ਸਾਹਿਬ ਬਹਿ ਕੇ ਦਿਖਾ ਹੁਣ, ਜੰਪ ਨਾ ਮਾਰੀਂ। ਇਹ ਆ ਲੈ, ਇਹ ਹੋਰ ਘੁਮਾ ਲੱਤ, ਆ ਲੈ ਚੱਕ। ਐ ਠੀਕ ਆ ਭਰਾਵਾ, ਭਾਰ ਤਾਂ ਤੇਰੇ 'ਚ ਵੱਧ ਆ, ਪਰ ਬੰਦੇ ਦੇ ਵਿੱਚ ਫੁਰਤੀ ਉਹ 'ਚ ਵੱਧ ਆ, ਤੇਰੇ 'ਚ ਭਾਰ ਵੱਧ ਆ। ਦੋਨੇ ਬਰਾਬਰ ਨੇ। ਇਹ ਆਪਦੇ ਹਿਸਾਬ ਦਾ ਤਕੜਾ, ਉਹ ਆਪਦੇ ਹਿਸਾਬ ਦਾ ਤਕੜਾ। ਚਲੋ ਆ ਜਾਓ, ਲੇਟ ਹੋ ਗਏ, ਆ ਜਾਓ। ਆ ਜਾਓ, ਸੀਟਾਂ ਨਹੀਂ ਮਿਲਣੀਆਂ ਮੁੜ ਕੇ। ਆ ਗਿਆ ਓਏ, ਭੱਜ ਲੋ ਓਏ, ਸ਼ੇਰ ਆ ਗਿਆ, ਭੱਜ ਲੋ ਸਾਲਿਓ, ਸ਼ੇਰ ਦੀ ਆਵਾਜ਼ ਆਈ ਆ ਮੈਨੂੰ। ਭੱਜ ਲੋ, ਭੱਜ ਲੋ। ਸ਼ੇਰ, ਭਈਆ ਜੀ, ਸ਼ੇਰ तो नहीं आ गए हैं? ਓ ਮੇਰਾ ਟੈਂਕਰ ਪਿੱਛੇ ਰਹਿ ਗਿਆ, ਛੇਤੀ ਆ ਟੈਂਕਰਾ। ਸ਼ੇਰ ਨਾ ਆ ਜਾਵੇ ਕਿਤੇ, ਸ਼ੇਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਜਾ। ਪਾਰਕਿੰਗ ਸੀਗੀ ਦੂਰ, ਪਿੱਛੇ ਗੱਡੀਆਂ ਖੜਾਉਣੀਆਂ ਪਈਆਂ। ਮੈਚ ਦੇਖਣ ਆਏ ਹੋਏ ਆ। ਹੈਗਾ ਬਾਈ, ਰਾਹ ਸਿੱਧਾ ਹੀ ਆ ਇਹ? ਅੱਛਾ, ਫੇਰ ਠੀਕ ਆ। ਕਹਿੰਦਾ ਨੇੜੇ ਹੀ ਆ ਕੋਈ ਬਾਈ, ਕਹਿੰਦਾ 3 ਕਿਲੋਮੀਟਰ ਦਾ ਤੁਰ ਲੈ, ਅਜੇ ਅੱਧਾ ਕਿਲੋਮੀਟਰ ਮੇਰੇ ਹਿਸਾਬ ਨਾਲ ਹੋਰ ਆ। ਉਹ ਦੀਂਹਦਾ ਮੂਹਰੇ ਸਟੇਡੀਅਮ। ਦੇਖ ਲਓ ਜੀ।
ਉਹ ਚੀਤੇ ਦੀ ਆਵਾਜ਼ਾਂ।
ਇਹੋ ਜਿਹਾ ਇਹਨੂੰ ਮੈਂ ਤਾਂ ਹੀ ਕਹਿੰਦਾ ਸਾਲਿਆ ਭੱਜਿਆ ਨੱਠਿਆ ਕਰ। ਅਜੇ ਜੇ ਇਹਨੂੰ ਸਾਹਿਬ ਆਪਾਂ ਫਤਿਹਗੜ੍ਹ ਸਾਹਿਬ ਲੈ ਜਾਂਦੇ ਨਾ, ਕੀ ਬਣਨਾ ਸੀ?
ਓਏ ਹੋਏ ਹੋਏ ਹੋਏ।
ਹੈਂ? ਨਾ ਗਵਾਚ ਜਾਓਗੇ, ਗਵਾਚ ਜਾਓਗੇ ਪੁੱਤ। ਇੱਥੇ ਲੱਭਣਾ ਵੀ ਨਹੀਂ ਜੇ ਗਵਾਚ ਗਿਆ। ਓਏ ਹੋਏ ਹੋਏ ਹੋਏ, ਹੌਲੀ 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 ਹੌਲੀ। ਭੱਜੋ, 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 ਭੱਜੋ। ਦੇਖੀਂ, ਬਚ ਗਿਆ ਕੁੜੀ, ਸਾਲੇ ਪਲਟਾ ਦੇਣੀ ਸੀ ਰੂਸੀ ਟੈਂਕ ਨੇ ਕੁੜੀ।
ਇਹਨੇ ਉਹੀ ਕੰਮ ਕੀਤਾ ਤੇ ਉੱਥੇ ਵੀ ਚਾਰ ਪੰਜ ਜਣੇ ਸਿੱਟੇ ਨੇ।
ਸਿੱਟ ਦੇਣੇ ਸੀ ਸਾਲੇ ਸਾਰੇ ਹੀ।
ਇੱਕ ਤਾਂ ਮੇਰੇ ਪੈਰਾਂ 'ਚ ਡਿੱਗਿਆ।
ਹੁਣ ਸਾਹ ਦੇਖੀਂ ਇਹਨੂੰ ਕਿਵੇਂ ਚੜ੍ਹਨਾ, ਸਾਹ ਦੇਖਾ ਦੇ। ਹਾਏ ਹਾਏ।
ਮੈਂ ਤਾਂ ਆਪ ਬਹੁਤ ਚੜ੍ਹਿਆ ਯਾਰ।
ਓਏ ਹੋਏ, ਸਾਹ ਯਾਰ ਤੁਹਾਨੂੰ ਪਤਾ ਨਹੀਂ ਕਿਉਂ ਚੜ੍ਹਦਾ, ਮੈਂ ਤਾਂ ਹੈਰਾਨ ਹਾਂ। ਤੁਸੀਂ ਨੌਜਵਾਨ ਹੋ, ਤੁਹਾਨੂੰ ਹੁਣੇ ਸਾਹ ਚੜ੍ਹਨ ਲੱਗ ਗਿਆ, ਤੁਹਾਡਾ ਗਾਹਾਂ ਕੀ ਬਣੂ? ਹੈਂ?
ਮੈਂ ਵੀ।
ਮੈਂ ਵੀ ਤੁਹਾਡੇ ਨਾਲ ਹੀ ਤੁਰਿਆ ਜਾਂਦਾ।
ਚੜ੍ਹ ਲੂੰਗਾ।
ਸਿਰੇ ਤੇ ਆ ਗਏ ਆਪਾਂ, ਸਿਰੇ ਤੇ। ਆਹ ਤੇ ਰਸ਼ੀਅਨ ਟੈਂਕ ਦਾ ਹਾਲ। ਓਏ ਹੋਏ।
ਚਾਚਾ ਜੀ, ਹੁਣ ਬਣਾਓ।
ਓਏ ਹੋਏ ਹੋਏ।
ਚਾਚਾ ਜੀ, ਹੁਣ ਬਣਾਓ। ਹੁਣ ਖੁੱਲ
ਓਏ। ਉਹ 3 ਨੰਬਰ ਤੇ ਜਾਣਾ ਆਪਾਂ, ਬਾਈ ਕੋਲ ਆ ਜਾ। ਚੱਲ ਉੱਤੇ ਚੜ੍ਹ ਜਾ, ਉੱਤੇ ਚੜ੍ਹ ਜਾ।
ਪੰਜਾਬ ਕਿਹੜੀ ਹੈ?
ਉਹ ਪਾਣੀ ਦੀ ਬੋਤਲ ਲੈ ਆ।